ਹਾਂਜੀ, welcome back to my channel.
Sat Sri ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਨਵੇਂ ਬਲੌਗ ਵਿੱਚ ਬਹੁਤ ਬਹੁਤ ਸਵਾਗਤ ਹੈ। ਅੱਜ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਪਿੰਡ ਦਾ ਮੇਲਾ। ਟਾਈਮ ਤਾਂ
ਮੇਲਾ ਦਿਖਾਉਂਦੇ ਤੁਹਾਨੂੰ। ਬਹੁਤਾ ਵੱਡਾ ਪਿੰਡ ਨਹੀਂ ਸਾਡਾ, ਛੋਟਾ ਜਿਹਾ ਪਿੰਡ ਹੈ ਤੇ ਛੋਟਾ ਜਿਹਾ ਹੀ ਮੇਲਾ ਹੈ, ਬਟ ਅਸੀਂ ਉਹਦੇ ਵਿੱਚ ਹੀ ਖੁਸ਼ ਰਹਿੰਦੇ ਹਾਂ। ਅੱਜ ਕਰਿਓ
ਕੁਸ਼ਤੀ ਦੰਗਲ ਹੋਣਗੇ ਸ਼ਾਮ ਨੂੰ, ਤੁਹਾਨੂੰ ਉਹ ਵੀ ਦਿਖਾਵਾਂਗੇ। ਜੁੜੇ ਰਹੋ ਸਾਡੇ ਬਲੌਗ ਦੇ ਨਾਲ।
ਦੇਖ ਲਓ ਜੀ ਸੇਵਾਦਾਰ, ਕੋਈ ਇਹਨਾਂ ਨੂੰ ਉਹ ਨਹੀਂ, ਸੇਵਾ ਦਾ ਫਿਕਰ ਨਹੀਂ, ਲੰਡੂ ਗਰਦੀ ਕਰਦੇ ਫਿਰਦੇ ਆ। ਲੰਗਰ ਉਧਰ ਖਾਲੀ ਖੜਾ, ਦੇਖੋ ਫੋਨਾਂ 'ਚ ਜੁੜੇ ਹੋਏ ਆ ਬਸ।
ਸਾਹਮਣੇ ਚੱਲੀਏ।
ਲੰਗਰ ਹੋ ਗਿਆ ਜੀ ਸ਼ੁਰੂ, ਸੇਵਾ ਚੱਲਦੀ ਹੋਈ।
ਮਿਲੋ ਜੀ ਸਾਡੇ ਸੇਵਾਦਾਰ ਚੀਏ ਨੂੰ।
ਲੰਗਰ ਚੱਲਦਾ ਹੋਇਆ ਜੀ ਮਾਰੋ ਮਾਰ। ਮਿੰਦੀ ਵੀ ਲੈ ਲਿਆ। ਜੀ, ਗੱਲੇ 'ਚੋਂ ਪੈਸੇ ਇਕੱਠੇ ਹੋਏ ਨੇ, ਪੈਸਿਆਂ ਦੀ ਰਸਮ ਹੋ ਰਹੀ ਹੈ ਤੇ ਇੱਧਰ ਝੰਡੀ ਬੰਨ੍ਹੀ ਜਾ ਰਹੀ ਹੈ ਜੀ। ਝੰਡੀ ਦੀ ਰਸਮ ਹੋਣ ਲੱਗੀ ਹੈ ਜੀ। ਓਏ, ਵਲੌਗ ਪੂਰੇ ਜ਼ੋਰਾਂ ਤੇ ਚੱਲ ਰਿਹਾ ਇੱਧਰ ਆ ਜਾ।
ਝੰਡੀ ਨੂੰ ਜੀ ਮੱਥਾ ਟਿਕਾਉਣ ਜਾ ਰਹੇ ਆ ਖੇੜੇ ਤੇ। ਹੱਸਣਾ ਨਹੀਂ। ਇਹ ਹੈ ਜੀ ਸਾਡੇ ਪਿੰਡ ਦਾ ਖੇੜਾ, ਜਿੱਥੇ ਝੰਡੀ ਨੂੰ ਮੱਥਾ ਟਿਕਾ ਰਹੇ। ਸਾਰੇ ਤੀਰਥ ਸਥਾਨਾਂ ਤੇ ਮੱਥਾ ਟਿਕਾ ਕੇ ਲੈ ਕੇ ਆਉਂਦੇ ਆ ਜੀ ਝੰਡੀ ਨੂੰ। ਖੇੜੇ ਤੇ ਪਹੁੰਚੇ ਆ। ਕਈਆਂ ਨੇ ਗੇਮ ਵਿਗਾੜੀ ਵੀ ਹੈ ਜੀ ਪਿੰਡ ਦੀ। ਪ੍ਰਧਾਨ ਸਾਹਿਬ ਚੱਕੀ ਫਿਰਦੇ ਨੇ, 1.5 ਲੱਖ ਚੱਕੀ ਫਿਰਦੇ ਨੇ ਪ੍ਰਧਾਨ ਸਾਹਿਬ। ਹੁਣ ਲੈ ਕੇ ਜਾ ਰਹੇ ਆ ਜੀ ਝੰਡੀ ਨੂੰ ਬਾਬਾ ਵਾਲਮੀਕੀ ਦੇ ਮੰਦਿਰ 'ਚ ਮੱਥਾ ਟਿਕਾਉਣ ਲਈ। ਪਿੰਡ ਦਾ ਵਿਊ ਚੈੱਕ ਕਰੋ ਜੀ, ਕਿੰਨਾ ਸ਼ਾਨਦਾਰ ਪਿੰਡ ਹੈ। ਸਾਹਿਬ ਝੋਲਾ ਊਈਂ ਨਹੀਂ ਪਾਈ ਫਿਰਦੇ, ਝੋਲੇ 'ਚ ਬੜਾ ਕੁਝ ਹੈ। ਹਾਂਜੀ, ਹੁਣ ਲੱਗੇ ਨੇ ਬਾਬਾ ਵਾਲਮੀਕੀ ਦੇ ਮੰਦਿਰ ਤੇ ਮੱਥਾ ਟੇਕਣ ਝੰਡੀ ਦਾ। ਇਹ ਹੈ ਜੀ ਮੰਦਿਰ। ਤੇ ਹੁਣ ਝੰਡੀ ਨੂੰ ਲੈ ਕੇ ਚੱਲੇ ਆ ਜੀ ਗੁਰਦੁਆਰਾ ਸਾਹਿਬ ਮੱਥਾ ਟਿਕਵਾਉਣ। ਰੁਕ ਜਾਓ। ਹਾਂਜੀ।
ਗੁਰਦੁਆਰਾ ਸਾਹਿਬ ਆ ਗਏ ਜੀ ਮੱਥਾ ਟਿਕਾਉਣ ਲਈ। ਲੋ ਬਾਈ, ਹੁਣ ਆਪਾਂ ਆ ਗਏ ਗੁਰਦੁਆਰਾ ਸਾਹਿਬ ਮੱਥਾ ਟਿਕਾਉਣ ਲਈ।
ਜੀ, ਹੁਣ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਤੋਂ ਬਾਅਦ ਪਿੰਡ ਦੇ ਖਵਾਜੇ ਤੇ ਨਹਿਰ ਤੇ ਝੰਡੀ ਨੂੰ ਮੱਥਾ ਟਿਕਾਉਣ। ਓਏ। ਖਵਾਜੇ ਤੇ ਮੱਥਾ ਟਿਕਾਉਣ। ਹੁਣ ਜਾ ਰਹੇ ਹਾਂ ਜੀ ਪੀਰ ਦੀ ਦਰਗਾਹ ਤੇ ਝੰਡੀ ਨੂੰ ਮੱਥਾ ਟਿਕਵਾਉਣ। ਹੁਣ ਪਹੁੰਚ ਗਏ ਜੀ ਪੀਰ ਦੀ ਦਰਗਾਹ ਤੇ। ਤੇ ਹੁਣ ਜਾ ਰਹੇ ਹਾਂ ਜੀ ਗੁੱਗਾ ਮਾੜੀ 'ਚ, ਜਿੱਥੋਂ ਸ਼ੁਰੂਆਤ ਕਰੀ ਸੀ। ਉਹ ਤੋਂ ਬਾਅਦ ਮਿਲਾਂਗੇ ਤੁਹਾਨੂੰ ਛਿੰਝ ਦੇ ਗਰਾਊਂਡ 'ਚ। ਬੰਦਾ ਥੋੜਾ ਲੇਟ ਹੋ ਗਿਆ ਸੀ ਜੀ ਬਲੌਗ 'ਚ ਆਉਣ ਲਈ, ਤਿਆਰੀ ਲੇਟ ਹੁੰਦੀ ਹੈ ਇਹਨਾਂ ਦੀ। ਲਓ ਜੀ, ਝੰਡੀ ਲੱਗੇ ਆ ਗੱਡਣ, ਪਹੁੰਚ ਗਏ ਮੈਦਾਨ 'ਚ। ਦੰਗਲ ਹੋਣ ਲੱਗਿਆ ਸ਼ੁਰੂ।
ਐਨ ਕਰ ਦੇਣਾ ਕਿ ਜਿੱਥੇ ਅੱਜ ਵੱਡੇ ਮੱਲਾਂ ਦੀਆਂ ਗੱਲਾਂ ਹੋਣਗੀਆਂ, ਉੱਥੇ ਹਿੰਦੁਸਤਾਨ ਦੀ ਵੱਡੀ ਕਲੀਮ ਅੱਜ ਦੇ ਇਸ ਆਈ ਨਗਰ ਦੇ ਵਿੱਚ ਪੁੱਜੇਗੀ। ਕਿ ਪਹਿਲਾਂ ਵੀ ਦੱਸਿਆ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਐਨ ਬੁੱਕਲ 'ਚ ਵਸਿਆ ਨਗਰ ਹੈ, ਕੋਈ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈ ਨਗਰ ਖੇੜੀ ਭਾਈ ਕੀ ਗੁਰਨਾਮ ਸਿੰਘ ਵਾਲੇ, ਕਿ ਜਿੱਥੇ ਬੜੇ ਉਚੇਚੇ ਤੌਰ ਤੇ ਮੇਲਾ ਹਰ ਸਾਲ ਮਨਾਇਆ ਜਾਂਦਾ ਹੈ ਇਸ ਨਗਰ ਦੇ ਵਿੱਚ। ਸੋ ਆਪਾਂ ਨਾਲ ਹੀ ਪਹਿਲਵਾਨਾਂ ਨੂੰ ਵੀ ਬੇਨਤੀ ਕਰੀਏ, ਜਿੰਨੇ ਵੀ ਸਾਡੇ ਪਹਿਲਵਾਨ ਵੀਰ ਪੁੱਜੇ ਆ, ਆਓ ਜਲਦੀ ਨਾਲ ਅਖਾੜਾ ਪਾਤਸ਼ਾਹ ਦੇ ਵਿੱਚ, ਤਾਂ ਜੋ ਆਪਾਂ ਤੁਹਾਡੀਆਂ ਪਰਚੀਆਂ ਲੈ ਕੇ ਨਾਲ ਦੀ ਨਾਲ ਆਪਾਂ ਕੁਸ਼ਤੀਆਂ ਸ਼ੁਰੂ ਕਰਵਾ ਦਈਏ। ਝੰਡੀ ਅਖਾੜਾ ਪਾਤਸ਼ਾਹ ਦੇ ਵਿੱਚ ਆ ਗਈ ਹੈ। ਆਪਾਂ ਜਿੰਨੇ ਵੀ ਅਖਾੜੇ ਪੁੱਜੇ ਆ, ਜਿੰਨੇ ਉਸਤਾਦ ਪੁੱਜੇ ਆ, ਜਿੰਨੇ ਖਲੀਫੇ ਪੁੱਜੇ ਆ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਆ ਕੇ ਅਖਾੜਾ ਪਾਤਸ਼ਾਹ ਦੇ ਵਿੱਚ ਬੈਠ ਜਾਓ, ਤਾਂ ਜੋ ਆਪਾਂ ਦੰਗਲ ਸਮੇਂ ਨਾਲ ਸ਼ੁਰੂ ਕਰ ਦਈਏ ਤੇ ਨਾਲ ਹੀ ਆਪਾਂ ਵੱਡੀ ਮਾਲੀ ਵੀ ਚੱਕਾਂਗੇ ਅੱਜ, ਜਿੱਥੇ ਵੱਡੇ ਮੱਲ ਕਹਿੰਦੇ ਆਏ ਇਸ ਵੇਲੇ ਨਗਰ ਨੇ ਸੱਦ ਲਿਆ। ਪਰਮਿੰਦਰ ਸਿੰਘ ਅਖਾੜਾ ਡੇਰਾ ਬਾਬਾ ਫੁੱਲਾ ਹੀ ਕਹਿੰਦੇ ਅੱਜ ਐ ਚੋਟੀ ਦਾ ਮੱਲ ਕਹਿੰਦੇ ਜਿੱਥੇ ਮੈਦਾਨ ਦੇ ਵਿੱਚ ਪੁੱਜੇਗਾ। ਨਾਲ ਕਹਿੰਦੇ ਵੱਡਾ ਮੱਲ, ਜਿੱਥੇ ਕਹਿੰਦੇ ਵੱਡੇ ਮੱਲ ਪੈਦਾ ਕੀਤੇ ਜਿਹਨਾਂ ਨੇ ਪਦਾਰਥ ਮੋਹਾਲੀ ਸ਼੍ਰੀ।
ਅੰਮ੍ਰਿਤਸਰ ਸਾਹਿਬ, ਇੱਥੇ ਕਹਿੰਦੇ ਮੋਹਾਲੀ ਦੇ ਵਿੱਚ ਪਹਿਲਵਾਨ ਪੁੱਜਣਗੇ, ਜਿੱਥੇ ਪੰਜਾਬ ਦੇ ਪਹਿਲਵਾਨ ਨੇ ਜਿਹੜੇ ਵੱਡੇ ਮੱਲ ਤਿਆਰ ਕੀਤੇ ਹੈ, ਭਾਵੇਂ ਸਾਬੇ ਦੀ ਗੱਲ ਕਰੀਏ, ਭਾਵੇਂ ਗੱਲ ਸਾਹਿਲ ਦੀ ਹੋਵੇ, ਐਨ ਵੱਡੇ ਵੱਡੇ ਮੱਲ ਕਹਿੰਦੇ ਪੰਜਾਬ ਦੇ ਪਹਿਲਵਾਨ ਨੇ ਤਿਆਰ ਕੀਤੇ ਹੈ। ਉਧਰ ਬਾਬਾ ਦੀਪਾ ਜੀ ਦਾ ਕਹਿੰਦੇ ਸ਼ਾਗਿਰਦ ਪੁੱਜੇ ਪਹਿਲਵਾਨ। ਐਨ ਕਹਿੰਦੇ ਅਖਾੜਾ 13 ਬਾਬਾ ਫਰੀਦਾ ਹੀ ਵਾਲਾ, ਜਿਨ੍ਹਾਂ ਦੇ ਵੱਡੀ ਝੰਡੀ ਦੇ ਕਹਿੰਦੇ ਵੱਡੀ ਮੱਲੀ ਦੇਖਣੀ ਜਾਊ ਹੋਣੀ ਹੈ ਅੱਜ ਦੇ ਇਸ ਮੈਦਾਨ ਦੇ ਵਿੱਚ। ਉਧਰ ਝੰਡੀ ਦੀ ਰਸਮ ਵੀ ਕਹਿੰਦੇ ਐਨ ਬੜੇ ਪਿਆਰ ਤੇ ਸਤਿਕਾਰ ਨਾਲ ਨਿਭਾਈ ਜਾ ਰਹੀ ਹੈ। ਤੇ ਨਾਲ ਹੀ ਆਪਾਂ ਫੇਰ ਬੇਨਤੀ ਕਰੀਏ, ਜਿੰਨੇ ਵੀ ਸਾਡੇ ਪਹਿਲਵਾਨ ਵੀਰ ਬੈਠੇ ਆ, ਜਿੰਨੇ ਉਸਤਾਦ ਪੁੱਜੇ ਆ, ਜਿੰਨੇ ਖਲੀਫੇ ਪੁੱਜੇ ਆ, ਆ ਕੇ ਅਖਾੜਾ ਬਾਦਸ਼ਾਹ ਦੇ ਵਿੱਚ ਬੈਠ ਜਿਓ। ਜਿਹੜਾ ਕੰਮ ਆਪਾਂ ਸ਼ੁਰੂ ਕਰਦੇ ਆ, ਉਹ ਰਾਸ ਆਉਂਦਾ ਹੈ, ਐਨ ਵਧੀਆ ਨੇਪਰੇ ਚੜ੍ਹਦਾ ਹੈ ਕਿ ਜਿੱਥੇ ਪਰਮਾਤਮਾ ਦਾ ਨਾਮ ਲਿੱਤਾ ਜਾਂਦਾ, ਉੱਥੇ ਐਨ ਬੱਲੇ ਬੱਲੇ ਹੋ ਜਾਂਦੀ ਹੈ। ਇੱਕ ਵਾਰੀ ਪਹਿਲੀ ਝੰਡੀ ਦੀ ਕੁਸ਼ਤੀ, ਇਹਨੂੰ ਝੰਡੀ ਦੀ ਆਖਿਆ ਜਾਂਦਾ ਹੈ। ਇੱਕ ਵਾਰੀ ਸਾਰੇ ਨਗਰ ਨੂੰ ਬੇਨਤੀ ਹੈ, ਗੁੱਗਾ ਜਹਰ ਪੀਰ ਦੇ ਨਾਂ ਤੇ ਆਪਣੇ ਨਗਰ ਵਾਸਤੇ ਤਾੜੀ ਮਾਰ ਦਿਓ ਜ਼ੋਰ ਨਾਲ ਇੱਕ ਵਾਰੀ।
ਸ਼ਾਬਾਸ਼ ਬਈ, ਮੌਸਮ ਮੇਰਾ ਵੀਰ ਦੂਜਾ ਜਿਹੜਾ ਅਸੀਂ ਦੋ
ਐਨ ਮੱਲਾਂ ਦਾ ਜ਼ੋਰ ਲੱਗਿਆ ਹੋਇਆ ਹੈ। ਕਹਿੰਦੇ ਮੁੰਡਾ 9ਵੀਂ ਚ ਪੜ੍ਹਦਾ ਹੈ। ਉਮਰ ਕਹਿੰਦੇ 15 ਸਾਲ ਆ ਜੇ। ਐਨ ਵੱਡਾ ਮੇਲਾ ਝੱਲਦਾ ਕਹਿੰਦੇ ਖੇਡ ਮੈਦਾਨ ਦੇ ਵਿੱਚ। ਕਿ ਐਨ ਬੱਲੇ ਬੱਲੇ ਕਰਾਊਗਾ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਧ ਸਿੰਘਾਂ ਤੋਂ ਫੜ ਕੇ, ਕਿ ਜ਼ੋਰ ਅੱਡੀ ਚੋਟੀ ਦਾ ਲਾਉਣਾ ਪੈਂਦਾ ਏ। ਜੇ ਪੁੱਤ ਨੂੰ ਮੱਲ ਬਣਾਉਣਾ, ਜੇ ਪੁੱਤ ਨੂੰ ਪਹਿਲਵਾਨ ਬਣਾਉਣਾ ਤੇ ਘਰ ਖਵਾਉਣਾ ਪੈਂਦਾ ਏ, ਆਪਦਾ ਘਰ ਖਵਾਉਣਾ ਪੈਂਦਾ ਏ। ਤਾਂ ਜਾ ਕੇ ਗੱਲਾਂ ਖੇਡ ਮੈਦਾਨਾਂ ਦੇ ਵਿੱਚ ਹੁੰਦੀਆਂ ਨੇ, ਐਨ ਬੱਲੇ ਬੱਲੇ ਹੁੰਦੀ ਆ। ਕਹਿੰਦੇ ਅਸੀਂ ਸਾਹਮਣੇ ਦੇਖਾਂਗੇ, ਆ ਕਹਿੰਦੇ ਜਵਾਨੀ ਭਿੜਦੀ ਆ ਕਹਿੰਦੇ ਖੇਡ ਮੈਦਾਨ ਦੇ ਵਿੱਚ, ਐਨ ਬੱਲੇ ਬੱਲੇ ਹੁੰਦੀ ਆ ਕਹਿੰਦੇ। ਉਧਰ ਅਖਾੜਾ ਕਿ ਐਨ ਬੱਲੇ ਬੱਲੇ ਕਰਾਊਗਾ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਧ ਸਿੰਘਾਂ ਤੋਂ ਫੜ ਕੇ, ਕਿ ਜ਼ੋਰ ਅੱਡੀ ਚੋਟੀ ਦਾ ਲਾਉਣਾ ਪੈਂਦਾ ਏ। ਜੇ ਪੁੱਤ ਨੂੰ ਮੱਲ ਬਣਾਉਣਾ, ਜੇ ਪੁੱਤ ਨੂੰ ਪਹਿਲਵਾਨ ਬਣਾਉਣਾ ਤੇ ਘਰ ਖਵਾਉਣਾ ਪੈਂਦਾ ਏ, ਆਪਦਾ ਘਰ ਖਵਾਉਣਾ ਪੈਂਦਾ ਏ। ਤਾਂ ਜਾ ਕੇ ਗੱਲਾਂ ਖੇਡ ਮੈਦਾਨਾਂ ਦੇ ਵਿੱਚ ਹੁੰਦੀਆਂ ਨੇ, ਐਨ ਬੱਲੇ ਬੱਲੇ ਹੁੰਦੀ ਆ। ਕਹਿੰਦੇ ਅਸੀਂ ਸਾਹਮਣੇ ਦੇਖਾਂਗੇ, ਆ ਕਹਿੰਦੇ ਜਵਾਨੀ ਭਿੜਦੀ ਆ ਕਹਿੰਦੇ ਖੇਡ ਮੈਦਾਨ ਦੇ ਵਿੱਚ, ਐਨ ਬੱਲੇ ਬੱਲੇ ਹੁੰਦੀ ਆ ਕਹਿੰਦੇ। ਕਿ ਕੁਸ਼ਤੀ ਦੇ ਵਿੱਚ ਵੀ ਐਨ ਕਰੰਟ ਹੋਣਾ ਚਾਹੀਦਾ, ਤਾਂ ਗੱਲਾਂ ਬਣਦੀਆਂ ਖੇਡ ਮੈਦਾਨ ਦੇ ਵਿੱਚ, ਤਾਂ।
ਫਿਰ ਦੁਨੀਆ ਐ ਸਲਾਮਾਂ ਕਰਦੀ ਐ ਕਿ ਘੱਗਰੀ ਪਵਾਈ ਨਾ ਜੇ ਮਾੜੇ ਸਮੇਂ ਦੇ, ਫਾਇਦਾ ਕੀ ਆ ਦੁਨੀਆ ਤੇ ਆਏ ਦਾ। ਔਰ ਲਿਟਣ ਨਾ ਲਾਈ ਜੇ ਮੈਂ ਮਾੜੀ ਤਕਦੀਰ, ਕਾਹਦਾ ਮਾਣ ਮੇਰੀ ਮਾਂ ਨੂੰ ਜੰਮੇ ਜਾਏ ਦਾ। ਕਿ ਜਾਨ ਡਾਰਲਿੰਗ ਲਵ you ਤੋਂ ਬਚ ਕੇ ਵੀ ਨਹੀਂ, ਇੱਥੇ ਸਾਰੀ ਹੀ ਮੰਡੀਰ ਆ ਡਰਾਮਾ ਕਰਦੀ। ਲੱਕ ਤੋੜਨਾ ਪੈਂਦਾ ਮਾੜੇ ਸਮੇਂ ਦਾ, ਫੇਰ ਜਾ ਕੇ ਦੁਨੀਆ ਸਲਾਮਾਂ ਕਰਦੀ, ਕਿ ਫੇਰ ਜਾ ਕੇ ਦੁਨੀਆ ਐਨ ਸਲਾਮਾਂ ਕਰਦੀ ਐ। ਤਾਂ ਗੱਲਾਂ ਬਣਦੀਆਂ ਖੇਡ ਮੈਦਾਨ ਦੇ ਵਿੱਚ, ਐਨ ਬੱਲੇ ਬੱਲੇ ਹੁੰਦੀ ਐ।
ਰਾਹੁਲ ਨੂੰ।
ਐਨ ਕਹਿੰਦੇ ਬੱਲੇ ਬੱਲੇ ਹੋਈ ਪਈ ਖੇਡ ਮੈਦਾਨ ਦੇ ਵਿੱਚ। ਆਓ ਜੀ, ਛੋਟਾ ਰਫੀ ਤੇ ਜਸਵੀਰ ਡੂਮਛੜੀ।
ਇਹ ਬਰਾਬਰ ਹੈ ਕੁਸ਼ਤੀ।
ਬੌਬੀ ਸਰਾਣਾ ਤੇ ਅਲੀ ਮਲੇਰਕੋਟਲਾ, ਪਾਲਾ ਅਖਾੜਾ। ਆਓ ਜਲਦੀ ਨਾਲ, ਜਲਦੀ ਨਾਲ ਅਖਾੜਾ ਬਾਦਸ਼ਾਹ ਦੇ ਵਿੱਚ। ਅਲੀ ਮਲੇਰਕੋਟਲਾ, ਪਾਲਾ ਅਖਾੜਾ, ਬੌਬੀ ਸਰਾਣਾ। ਆਓ ਜਲਦੀ ਨਾਲ ਦੋਨੋਂ ਪਹਿਲਵਾਨ। ਹਾਂਜੀ, ਦੰਗਲ ਕਮੇਟੀ ਨੂੰ ਬੇਨਤੀ ਹੈ, ਇੱਕ ਰੈਫਰੀ ਹੋਰ ਲਾ ਦਿਓ ਆਪਾਂ। ਇਸ ਨਗਰ ਦੇ ਨਾਂ ਤੇ ਇੱਕ ਵਾਰ ਤਾੜੀ ਮਾਰਿਓ ਜ਼ੋਰ ਨਾਲ। ਆਹ ਕਹਿੰਦੇ ਵੱਡੀ ਝੰਡੀ ਹੋਣੀ ਹੈ ਇੱਕ ਨੰਬਰ ਦੀ ਕਹਿੰਦੇ। ਅੱਜ ਦੇਖਣ ਯੋਗ ਹੋਏਗੀ। ਆਓ ਜੀ, ਲਾ ਲਿਓ ਗੇੜਾ ਵੀ। ਰੁਕ ਲਈ, ਰੁਕ ਗਿਆ। ਕਿ ਇਸ ਪਹਿਲਵਾਨ ਨਾ ਭੁੱਲਿਆ ਕਿ ਪਹਿਲਵਾਨ ਮੇਰੇ ਜੁੱਟ ਦਾ ਏ। ਬਾਪੂ ਕਹਿੰਦਾ ਪਤਾ ਉਦੋਂ ਲੱਗਦਾ ਜਦੋਂ ਬਗਾਨਾ ਰੱਖ ਧੌਣ ਤੇ ਗੋਡਾ ਕੁੱਟਦਾ ਏ। ਜਦ ਬਗਾਨਾ ਐ ਰੱਖ ਧੌਣ ਤੇ ਗੋਡਾ ਕੁੱਟਦਾ ਏ। ਐਨ ਬੱਲੇ ਬੱਲੇ ਖੇਡ ਮੈਦਾਨ ਦੇ ਵਿੱਚ ਹੋਈ ਪਈ ਹੈ।
ਇਹ ਹੈ ਜੀ ਸਾਡੇ ਇਲਾਕੇ ਦਾ ਪਹਿਲਵਾਨ ਬਲਰਾਜ ਗਪਾਲੋਂ।
ਆਓ ਜਲਦੀ ਨਾਲ ਭੱਜ ਕੇ ਅਖਾੜਾ ਬਾਦਸ਼ਾਹ ਦੇ ਵਿੱਚ। ਜਿਨ੍ਹਾਂ ਦੇ ਨਾਂ ਲੱਤੇ ਜਾਂਦੇ, ਜਲਦੀ ਨਾਲ ਆ ਜਾਇਆ ਕਰੋ ਭੱਜ ਕੇ ਸਿੱਧੀ ਸਪੀਡ ਨਾਲ, ਕਿਉਂਕਿ ਅਸੀਂ ਵਾਰ-ਵਾਰ ਨਹੀਂ ਬੋਲਣਾ ਕਿਸੇ ਨੂੰ।
ਬਾਈ ਜੀ, ਆਹ ਸਾਈਡ ਤੇ ਉਹਦੇ ਮੂਵੀ ਬਣਾ ਰਹੇ ਬਾਈ ਇੱਧਰ।
ਸਿੰਘ ਜੀ ਲੰਬੜਦਾਰ ਆਨੰਦਪੁਰ, ਮਨਜੀਤ ਸਿੰਘ ਜੀ ਮੰਗਾ ਸਾਬਕਾ ਸਰਪੰਚ ਆਨੰਦਪੁਰ, ਹਲਕਾ ਵਾਸੀ ਬਸੀ ਪਠਾਣਾ MC, ਨਾਲ ਕਹਿੰਦੇ ਸਾਡੇ ਪਤਵੰਤੇ ਸੱਜਣ ਲੱਕੀ ਬਸੀ ਜੀ, ਸੀਨੀਅਰ ਕਾਂਗਰਸ ਆਗੂ ਗੁਰਮੋਹਨ ਸਿੰਘ ਪੰਚ ਲੋਹਾਰ ਮਾਜਰਾ, ਰਵਿੰਦਰ ਸਿੰਘ ਟਿਵਾਣਾ USA। ਅੱਜ ਸਾਡੇ ਦਰਮਿਆਨ ਪੁੱਜੇ, ਅਸੀਂ ਵੱਡਾ ਧੰਨਵਾਦ ਕਰਾਂਗੇ ਕਿ ਜਿੱਥੇ ਵੱਡੇ ਐਨ ਸ਼ਖਸੀਅਤ ਪੁੱਜਦੇ ਜਾ ਰਹੇ ਆ।
ਅਸੀਂ ਤਾਂ ਬਲੌਗ ਚ ਪਾਉਣੀ ਹੈ।
ਦਿਲਬਰ ਮਲੇਰਕੋਟਲਾ, ਅਖਾੜਾ ਬਾਦਸ਼ਾਹ ਚ।
ਆਓ ਜੀ ਦੋਨੋਂ, ਕਾਲਾ ਰੌਣੀ, ਦਿਲਬਰ ਮਲੇਰਕੋਟਲਾ, ਪਾਲਾ ਖੜ। ਆਓ ਦੋਨੋਂ ਬਾਈ ਕਿੱਥੇ ਆ ਬਈ? ਇੱਧਰ ਕੀ ਬੱਲੇ ਬੱਲੇ ਹੁੰਦੀ ਹੈ ਕਹਿੰਦੇ ਨੌਜਵਾਨਾਂ ਨੇ ਕਹਿੰਦੇ, ਆਹ ਵੱਡਾ ਪੰਗਾ ਲੈ ਲਿਆ, ਆਹ ਵੱਡਾ ਪੰਗਾ ਲੈ ਲਿਆ। ਆਹ ਕੀ ਬਣ ਗਿਆ, ਕੀ ਬਣ ਗਿਆ, ਕੀ ਬਣ ਗਿਆ? ਆਹ ਮਾੜਾ ਲਲਕਾਰਾ ਮਾਰ ਕੇ ਦੱਸ ਦਿਓ। ਆ ਕਹਿੰਦੇ ਵੱਡੀ ਕੁਸ਼ਤੀ ਆ ਵੀ, ਇੰਟਰਸਟਿੰਗ ਝੰਡੇ ਵਾਲੀ ਕੁਸ਼ਤੀ ਹੈ। ਆਹ ਜੀ ਪਹਿਲਵਾਨ ਜੀ, ਕੁਸ਼ਤੀ ਸ਼ੁਰੂ ਕਰੋ ਸਪੈਸ਼ਲ ਜੀ।
ਇਹ ਨਹੀਂ, ਨਹੀਂ, ਨਹੀਂ।
ਏ ਲੈ। ਚੱਕ, ਚੱਕ।
ਭਾਈ ਕਾਲਾ ਪਹਿਲਵਾਨ ਰੌਣੀ ਆਪਣੇ ਅਗਲੀ ਪਹਿਲਵਾਨ ਲਾਲ ਗੁੱਟ 'ਚ, ਦਿਲਬਰ ਮਲੇਰਕੋਟਲਾ ਪਾਲਾ ਖੜਾ, ਇਹ ਵੀ ਲਾਲ ਗੁੱਟ 'ਚ। ਕਰਦੇ ਕੁਸ਼ਤੀ ਸ਼ੁਰੂ, ਸਪੈਸ਼ਲ ਕੁਸ਼ਤੀ ਆ। ਆਓ ਫਿਰ ਦੇਖਾਂਗੇ ਕੀ ਬਣ ਗਿਆ, ਇਹ ਦੇਖਾਂਗੇ ਆ ਫਸਵਾਂ ਮੁਕਾਬਲਾ ਹੈ, ਇਹ ਦੇਖਾਂਗੇ ਕੀ ਬਣਦਾ ਹੈ। ਹੁਣ ਪਤਾ ਲੱਗੂ ਕਿ ਉਹ ਫਸ ਦਾ ਮੁਕਾਬਲਾ ਹੋ ਗਿਆ ਵੀ ਟਰੱਕ ਤੇ ਮਾਰੂਤੀ ਦਾ।
ਡੋਗਰਾ ਆ। ਉਹ ਬੜਾ ਪਿੱਛੇ ਪਿੱਛੇ ਨਾ ਹੋ ਜਾਓ।
ਆ ਮੁੰਡੇ ਨਿੱਕਰਾਂ ਪਾ ਕੇ ਬੱਲੇ ਬੱਲੇ ਕਰਾਈ ਜਾਂਦੇ ਆ। ਤੇ ਕਬੱਡੀ।
ਸਾਡਾ ਉਸਤਾਦ ਜਿੱਤ ਗਿਆ ਹੈ ਜੀ। ਸਾਡਾ ਉਸਤਾਦ, ਸਾਡਾ ਉਸਤਾਦ ਜਿੱਤ ਗਿਆ ਹੈ।
ਆਈ ਦੂਜੇ ਪਾਸੇ ਕਹਿੰਦੇ, ਆਈ ਕਹਿੰਦੇ ਪਰਮਿੰਦਰ ਆ ਕਹਿੰਦੇ, ਉਧਰ ਸਾਡੇ ਭਰਾਵਾਂ ਦਾ ਵੱਡਾ ਪਿਆਰ ਹੈ। ਕਰਨ ਕਾਈਪ੍ਰੈਸ, ਸਾਈਪ੍ਰਸ, ਰਾਹੁਲ ਸਾਈਪ੍ਰਸ, ਪੰਡਤ ਸਾਈਪ੍ਰਸ, ਅਭੀ ਸਾਈਪ੍ਰਸ ਤੇ ਆ ਗਿੱਲ ਸਾਈਪ੍ਰਸ। ਇਹ ਭਰਾਵਾਂ ਦਾ ਵੱਡਾ ਮਾਣ ਹੈ। ਇਹ ਕਹਿੰਦੇ ਲਾਈਵ ਦੇ ਮੇਲੇ ਨਾਲ ਅੱਜ ਲਾਈਵ ਜੁੜੇ ਹੋਏ ਆ। ਅੱਜ ਜਿੱਥੇ ਕਹਿੰਦੇ SDM film ਆ 13 13 ਬਾਬੇ ਨਾਨਕ ਵਾਲੇ, ਸੋਨੀ ਢਿੱਲੋਂ ਫੋਟੋਗ੍ਰਾਫੀ।
ਬਾਈ ਜੀ, ਪਰਮਿੰਦਰ ਸੱਲ ਮਾਰਕੀਟ ਕੇ।
ਆ ਸੁੱਖੇ ਵੱਲੋਂ ਰੁਪਈਆ 500। ਉਧਰ ਕਹਿੰਦੇ ਪੰਜਾਬ ਪੁਲਿਸ ਕਸ਼ਮੀਰਾ ਸਿੰਘ ਜੀ, ਇਹਨਾਂ ਵੱਲੋਂ ਵੀ 500 ਰੁਪਈਏ ਦਾ ਵੱਡਾ ਮਾਣ। ਆਈ ਵੱਡਾ ਮਾਣ, ਵੱਡਾ ਮਾਣ ਕਰਕੇ ਕਹਿੰਦੇ 1000 ਰੁਪਈਆ ਵੱਡੀ ਝੰਡੀ ਤੇ ਲੱਗਿਆ ਹੋਇਆ। ਆਈ ਸਾਹਮਣੇ, ਆਈ ਸਾਹਮਣੇ ਚੰਦਨ, ਚੰਦਨ, ਚੰਦਨ। ਆਏ ਚੰਦਨ, ਚੰਦਨ ਹੋ ਗਿਆ ਕਹਿੰਦੇ। ਆਏ ਚੰਦਨ, ਚੰਦਨ ਹੋ ਗਿਆ ਕਹਿੰਦੇ।
ਝੰਡੀ ਦੀ ਕੁਸ਼ਤੀ ਸਮਾਪਤ ਹੈ ਜੀ, ਚੰਦਨ ਜੇਤੂ ਹੈ, ਅੰਮ੍ਰਿਤਸਰ ਦਾ ਮੁੰਡਾ।
ਆਈ ਕੁਸ਼ਤੀ ਜਿੱਤ ਗਿਆ ਕਹਿੰਦੇ। ਆ ਪਦਾਰਥ ਪਹਿਲਵਾਨ ਦਾ ਸ਼ਾਗਿਰਦ ਕਹਿੰਦੇ। ਆਈ ਕੁਸ਼ਤੀ ਜਿੱਤ ਗਿਆ। ਐਨ ਬੱਲੇ ਬੱਲੇ ਖੇਡ ਮੈਦਾਨ ਦੇ ਵਿੱਚ ਕਰਾ ਗਿਆ ਕਹਿੰਦੇ। ਖੇਡ ਮੈਦਾਨ ਦੇ ਵਿੱਚ ਕਰਵਾ ਗਿਆ ਕਹਿੰਦੇ ਬੱਲੇ ਬੱਲੇ।
ਬਹੁਤ ਵਧੀਆ ਕੁਸ਼ਤੀ ਹੋਈ ਆ, ਬਹੁਤ ਵਧੀਆ ਕੁਸ਼ਤੀ। ਐਦਾਂ ਸਵਾਦ ਆਉਂਦਾ ਜਦੋਂ ਝੰਡੀ ਦੀ ਕੁਸ਼ਤੀ ਬਰਾਬਰ ਰਹਿੰਦਾ, ਸਵਾਦ ਨਹੀਂ ਆਉਂਦਾ। ਲੈ ਜੈਕਾਰਾ ਬੁਲਾ ਦਈਏ ਆਪਾਂ ਇੱਕ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਾਡਾ ਭਰਾ ਇੰਦਰ USA।
ਮੁੰਨਾ USA, ਕਰਨ ਸਾਈਪ੍ਰੈਸ, ਰਾਹੁਲ ਸਾਈਪ੍ਰੈਸ, ਪੰਡਤ ਸਾਈਪ੍ਰੈਸ, ਅਭੀ ਸਾਈਪ੍ਰੈਸ ਤੇ ਗਿੱਲ ਸਾਈਪ੍ਰੈਸ। ਆ ਕਹਿੰਦੇ ਵੱਡੇ ਭਰਾ।
ਹਾਂਜੀ, ਇਸੀ ਦੇ ਨਾਲ ਸਾਡਾ ਅੱਜ ਦਾ ਵਲੌਗ ਖਤਮ ਹੁੰਦਾ ਹੈ।